ਬਜਟ ਸੈਸ਼ਨ ਤੋਂ ਪਹਿਲਾਂ ਅੱਜ ਕੇਂਦਰ ਸਰਕਾਰ ਨੇ ਬੁਲਾਈ ਸਰਬ ਪਾਰਟੀ ਮੀਟਿੰਗ। ਸਵੇਰੇ 11 ਵਜੇ ਸੰਸਦ ਭਵਨ ਦੇ ਵਿੱਚ ਹੋਏਗੀ ਬੈਠਕ। 22 ਜੁਲਾਈ ਤੋਂ ਸ਼ੁਰੂ ਹੋ ਰਿਹਾ ਹੈ ਇਜਲਾਸ। ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਮੰਗੇ ਨਿਰਦੇਸ਼, ਪੁੱਛਿਆ ਕੋਟਕਪੂਰਾ ਗੋਲੀਕਾਂਡ ਕੇਸ ਦਾ ਕੀ ਕੀਤਾ ਜਾਵੇ। ਬਹਿਬਲ ਕਲਾਂ ਕੇਸ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਟ੍ਰਾਂਸਫਰ ਹੋਣ ਦੀ ਪੂਰੀ ਕੀਤੀ ਗਈ ਫਾਰਮੈਲਿਟੀ। ਆਪ ਦੇ ਵੱਲੋਂ ਹਰਿਆਣਾ ਨੂੰ ਕੇਜਰੀਵਾਲ ਦੀਆਂ 5 ਗਰੰਟੀਆਂ, ਮੁਫਤ ਬਿਜਲੀ, ਸਿਹਤ ਤੇ ਸਿੱਖਿਆ ਦੀ ਦਿੱਤੀ ਗਰੰਟੀ, ਮਹਿਲਾਵਾਂ ਨੂੰ 1000 ਰੁਪਏ ਮਹੀਨਾ ਤੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਦਾ ਕੀਤਾ ਵਾਅਦਾ। ਹਰਿਆਣਾ ਦੇ ਵਿੱਚ ਚੋਣਾਂ ਤੋਂ ਪਹਿਲਾਂ ਈਡੀ ਦਾ ਵੱਡਾ ਐਕਸ਼ਨ, ਗੈਰ ਕਾਨੂੰਨੀ ਮਾਈਨਿੰਗ ਕੇਸ ਦੇ ਵਿੱਚ ਕਾਂਗਰਸ ਵਿਧਾਇਕ ਸੁਰਿੰਦਰ ਪੰਵਾਰ ਗ੍ਰਿਫਤਾਰ, ਕੋਰਟ ਨੇ 9 ਦਿਨਾਂ ਰਿਮਾਂਡ ਤੇ ਭੇਜਿਆ। ਮੋਗਾ ਦੇ ਵਿੱਚ ਬਿਜਲੀ ਦਾ ਸੰਕਟ, ਲੋਕ ਬੁੱਕ ਕਰਾਉਣ ਲੱਗੇ ਹੋਟਲਾਂ ਦੇ ਵਿੱਚ ਕਮਰੇ। ਸਿੰਘਾਵਾਲਾ ਦੇ ਬਿਜਲੀ ਗ੍ਰਿਡ ਦੇ ਵਿੱਚ ਟਰਾਂਸਫਾਰਮਰ ਨੂੰ ਅੱਗ ਲੱਗਣ ਕਰਕੇ ਬਿਜਲੀ ਸਪਲਾਈ ਤੇ ਅਸਰ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਮੈਡੀਕਲ ਸਟੂਡੈਂਟ ਦੇ ਵੱਲੋਂ ਖੁਦਕੁਸ਼ੀ, ਇਲਾਜ ਦੌਰਾਨ ਹੋਈ ਮੌਤ, ਕੇਰਲ ਦੀ ਰਹਿਣ ਵਾਲੀ ਸੀ ਲੜਕੀ। ਯੂਪੀ 'ਚ ਇੱਕ ਹੋਰ ਰੇਲ ਹਾਦਸਾ, ਅਮਰੋਹਾ ਦੇ ਵਿੱਚ ਪਟੜੀ ਤੋਂ ਉਤਰੀ ਮਾਲ ਗੱਡੀ, ਕਈ ਡੱਬੇ ਪਲਟੇ। ਪਰਸੋਂ ਗੋਂਡਾ ਦੇ ਵਿੱਚ ਪਟੜੀ ਤੋਂ ਉਤਰੀ ਸੀ ਚੰਡੀਗੜ੍ਹ ਡਿਬਰੂਗੜ੍ਹ ਐਕਸਪ੍ਰੈਸ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਕਿਸਾਨਾਂ ਤੋਂ। ਪੰਜਾਬ ਦੇ ਵਿੱਚ ਝੋਨੇ ਹੇਠਾਂ ਰਕਬਾ ਘਟਾਉਣ ਦੇ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਝੋਨੇ ਦੀ ਥਾਂ ਤੇ ਬਦਲਵੀਂ ਫਸਲ ਤੇ ਹੁਣ 17,500 ਰੁਪਏ ਮਿਲਣਗੇ। ਤਾਂ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ 17,500 ਰੁਪਏ ਦੀ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਏਗੀ। ਸੀਐਮ ਮਾਨ ਨੇ ਦੱਸਿਆ ਕਿ ਖੇਤੀ ਵਿਭਿੰਨਤਾ ਨੂੰ ਲੈ ਕੇ ਖੇਤੀ ਮਹਿਕਮੇ ਦੇ ਨਾਲ ਵਿਚਾਰ ਚਰਚਾ ਕਰਨ ਤੋਂ ਬਾਅਦ ਨਿਰਦੇਸ਼ ਦਿੱਤੇ ਨੇ। ਤਾਂ ਪੰਜਾਬ ਸਰਕਾਰ ਨੇ ਸਾਲ 2024-25 ਦੇ ਲਈ 289.87 ਕਰੋੜ ਰੁਪਏ ਰੱਖੇ ਨੇ। ਤਾਂ ਵੱਧ ਤੋਂ ਵੱਧ 5 ਹੈਕਟੇਅਰ ਤੱਕ ਰਕਬੇ ਤੇ ਕਿਸਾਨ ਜਿਹੜੇ ਨੇ ਲਾਭ ਲੈ ਸਕਣਗੇ। ਇਸ ਪਹਿਲ ਦਾ ਉਦੇਸ਼ ਪਾਣੀ ਵੀ ਜ਼ਿਆਦਾ ਖਪਤ ਵਾਲੇ ਝੋਨੇ ਦੀ ਥਾਂ ਤੇ ਹੋਰ ਫਸਲਾਂ ਦੀ ਕਾਸ਼ਤ ਲਈ ਉਤਸ਼ਾਹਿਤ ਕਰਨਾ ਹੈ। ਤਾਂ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕਿਹਾ ਗਿਆ, ਪ੍ਰੋਤਸਾਹਨ ਰਾਸ਼ੀ ਸਿੱਧਾ ਲਾਭਪਾਤਰੀ ਕਿਸਾਨਾਂ ਦੇ ਬੈਂਕ ਖਾਤੇ ਦੇ ਵਿੱਚ ਜਾਏਗੀ, ਦੋ ਬਰਾਬਰ ਕਿਸ਼ਤਾਂ ਦੇ ਵਿੱਚ ਪਾਈ ਜਾਏਗੀ ਔਰ ਪਹਿਲੀ ਕਿਸ਼ਤ ਡਿਜੀਟਲ ਕ੍ਰੌਪ ਸਰਵੇ ਅਤੇ ਕ੍ਰਿਸ਼ੀ ਮੈਪਰ ਐਪ ਦੇ ਰਾਹੀਂ ਤਸਦੀਕ ਹੋਣ ਉਪਰੰਤ ਅਤੇ ਦੂਜੀ ਕਿਸ਼ਤ ਫਸਲ ਵੱਢਣ ਤੋਂ ਤੁਰੰਤ ਬਾਅਦ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਯਾਨੀ ਕਿ ਦੋ ਕਿਸ਼ਤਾਂ ਦੇ ਵਿੱਚ ਇਹ ਪੈਸੇ ਮਿਲਣਗੇ, 17,500 ਰੁਪਏ ਪ੍ਰੋਤਸਾਹਨ ਰਾਸ਼ੀ।
ਅੱਗੇ ਵਧਦੇ ਹਾਂ ਤਾਂ ਬਜਟ ਸੈਸ਼ਨ ਤੋਂ ਪਹਿਲਾਂ ਅੱਜ ਆਲ ਪਾਰਟੀ ਮੀਟਿੰਗ ਹੈ। ਸੰਸਦ ਦੇ ਵਿੱਚ ਸਾਰੀਆਂ ਵਿਰੋਧੀ ਪਾਰਟੀਆਂ ਦੇ ਸਹਿਯੋਗ ਦੇ ਲਈ ਮੀਟਿੰਗ ਸੱਦੀ ਗਈ ਹੈ। ਤਾਂ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੀ ਬੈਠਕ ਦੇ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ ਸੋਮਵਾਰ ਤੋਂ ਸ਼ੁਰੂ ਹੋਵੇਗਾ ਸੰਸਦ ਦਾ ਬਜਟ ਸੈਸ਼ਨ। ਤਾਂ ਆਲ ਪਾਰਟੀ ਮੀਟਿੰਗ ਦੇ ਵਿੱਚ ਸ਼ਾਮਿਲ ਨਹੀਂ ਹੋਵੇਗੀ ਟੀਐਮਸੀ, ਯਾਨੀ ਕਿ ਮਮਤਾ ਬਨਰਜੀ ਵਾਲੀ ਪਾਰਟੀ ਟੀਐਮਸੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏਗੀ। ਆਲ ਪਾਰਟੀ ਮੀਟਿੰਗ ਸੱਦੀ ਗਈ ਹੈ ਸੈਸ਼ਨ ਤੋਂ ਪਹਿਲਾਂ, ਬਜਟ ਸੈਸ਼ਨ ਤੋਂ ਪਹਿਲਾਂ। ਬੀਤੇ ਦਿਨ ਜ਼ਿਕਰਯੋਗ ਹੈ ਕਿ ਬੀਤੇ ਜਿਹੜਾ ਸੈਸ਼ਨ ਸੀ, ਸ਼ੁਰੂਆਤ ਦੇ ਵਿੱਚ ਜਿਹੜਾ ਪਹਿਲਾ ਸੈਸ਼ਨ ਹੈ ਮੋਦੀ ਸਰਕਾਰ ਦੀ ਤੀਜੀ ਟਰਮ ਦਾ, ਤਾਂ ਉਸ ਦੇ ਵਿੱਚ ਬੇਹੱਦ ਜ਼ਿਆਦਾ ਹੰਗਾਮਾ ਹੋਇਆ। ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਭਰਪੂਰ ਹੰਗਾਮਾ ਵੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਹੁਣ ਇਹ ਦੂਜਾ ਸੈਸ਼ਨ ਹੋਣ ਜਾ ਰਿਹਾ ਹੈ, ਬਜਟ ਸੈਸ਼ਨ ਹੈ ਔਰ 22 ਜੁਲਾਈ ਤੋਂ ਸ਼ੁਰੂ ਹੋ ਰਿਹਾ ਹੈ। ਉਸ ਤੋਂ ਬਾਅਦ 23 ਜੁਲਾਈ ਨੂੰ ਦੱਸ ਦਈਏ ਕਿ ਬਜਟ ਪੇਸ਼ ਕੀਤਾ ਜਾਏਗਾ, ਪਰ ਉਸ ਤੋਂ ਪਹਿਲਾਂ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ। ਉਧਰ ਹਰਿਆਣਾ ਦੇ ਵਿੱਚ ਚੁਣਾਵੀ ਸ਼ੰਖਨਾਦ ਕਰਨ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਨੇ ਸੂਬੇ ਦੇ ਲੋਕਾਂ ਦੇ ਲਈ ਗਰੰਟੀਆਂ ਦਾ ਐਲਾਨ ਕੀਤਾ ਹੈ। ਪੰਜਾਬ ਦੀ ਤਰਜ਼ ਤੇ ਹੀ ਹਰਿਆਣਾ ਦੇ ਲੋਕਾਂ ਨੂੰ ਵੀ ਕੇਜਰੀਵਾਲ ਦੀਆਂ 5 ਗਰੰਟੀਆਂ ਦਿੱਤੀਆਂ ਗਈਆਂ ਨੇ।
ਮਿਸ਼ਨ ਹਰਿਆਣਾ ਦੇ ਤਹਿਤ ਆਮ ਆਦਮੀ ਪਾਰਟੀ ਨੇ ਸੂਬੇ 'ਚ ਚੋਣ ਮੁਹਿੰਮ ਹੋਰ ਤੇਜ਼ ਕਰ ਦਿੱਤੀ ਹੈ। ਆਪ ਨੇ ਪੰਜਾਬ ਦੀ ਤਰਜ਼ ਤੇ ਹਰਿਆਣਾ ਦੇ ਲੋਕਾਂ ਲਈ 5 ਗਾਰੰਟੀਆਂ ਦਾ ਐਲਾਨ ਕਰ ਦਿੱਤਾ ਹੈ। ਬਿਜਲੀ ਤੋਂ ਲੈ ਕੇ ਸਿਹਤ ਅਤੇ ਸਿੱਖਿਆ ਨੂੰ ਲੈ ਕੇ ਲੋਕਾਂ ਨਾਲ ਵਾਅਦੇ ਕੀਤੇ ਗਏ ਨੇ। ਚੋਣ ਗਾਰੰਟੀ 'ਚ ਹਰਿਆਣਾ ਦੀਆਂ ਮਹਿਲਾਵਾਂ ਲਈ ਵੀ ਖਾਸ ਐਲਾਨ ਹੋਇਆ ਹੈ। ਪੰਚਕੂਲਾ 'ਚ ਰੈਲੀ ਦੌਰਾਨ ਆਪ ਲੀਡਰਸ਼ਿਪ ਨੇ ਹਰਿਆਣਾ ਲਈ 24 ਘੰਟੇ ਮੁਫਤ ਬਿਜਲੀ, ਮੁਫਤ ਇਲਾਜ, ਮੁਫਤ ਸਿੱਖਿਆ, ਮਹਿਲਾਵਾਂ ਨੂੰ 1000 ਰੁਪਏ ਮਹੀਨਾ, ਨੌਜਵਾਨਾਂ ਨੂੰ ਰੋਜ਼ਗਾਰ ਦੀ ਗਾਰੰਟੀ ਦਾ ਐਲਾਨ ਕੀਤਾ ਹੈ। ਇਸ ਦੌਰਾਨ ਸੁਨੀਤਾ ਕੇਜਰੀਵਾਲ ਨੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਕੇਂਦਰ ਦੀ ਮੋਦੀ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ।
मोदी जी कहते हैं कि केजरीवाल चोर है। मैं कहती हूं कि मोदी जी, अगर केजरीवाल चोर है ना, तो इस दुनिया में कोई ईमानदार नहीं है। मोदी जी ने केजरीवाल को जेल में नहीं डाला, मोदी जी ने हरियाणा के लाल को जेल में डाला है, हरियाणा के बेटे को जेल में डाला है। मोदी जी ने हरियाणा को ललकारा है, जाओ मैंने आपके बेटे को जेल में डाल दिया, कर लो जो करना है।
ਤਾਂ ਹਰਿਆਣਾ ਨਾਲ ਚੋਣ ਵਾਅਦੇ ਕਰਦਿਆਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਆਪ ਲਈ ਲੜਾਈ ਲੜੀ, ਉਸੇ ਤਰ੍ਹਾਂ ਹਰਿਆਣਾ ਦੀ ਜਨਤਾ ਵੀ ਆਪ ਨੂੰ ਆਪਣਾ ਸਮਰਥਨ ਦੇਵੇਗੀ।
ਕਿ ਜੇ ਤੁਸੀਂ ਆਪਣੇ ਲਾਲ ਨੂੰ, ਕੇਜਰੀਵਾਲ ਨੂੰ ਬਾਹਰ ਲਿਆ ਕੇ ਉਹ ਤੋਂ ਬਾਅਦ ਉਹਦੇ ਹੱਕ 'ਚ ਖੜੋਗੇ, ਜੇ ਉਹਦੀ ਇੱਕ ਆਵਾਜ਼ ਭਾਵੇਂ ਅੰਦਰ ਹੀ ਬੈਠੇ ਆ, ਆਹ ਜਿਹੜਾ ਸੁਨੇਹਾ ਅਸੀਂ ਲੈ ਕੇ ਆਏ ਹਾਂ ਅੱਜ ਸਾਰੇ ਜਾਣੇ, ਜੇ ਸੁਨੇਹੇ ਤੇ ਫੁੱਲ ਚੜਾਓਗੇ ਤਾਂ ਸਾਨੂੰ ਲੱਗੂਗਾ ਕਿ ਹਾਂ ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਇਨਕਲਾਬ ਵਾਲਾ ਦੀਵਾ ਬਾਲ ਰੱਖਿਆ, ਜਿਨ੍ਹਾਂ ਨੇ ਇਨਕਲਾਬ ਵਾਲੇ ਦੀਵੇ 'ਚ ਤੇਲ ਮੁੱਕਣ ਨਹੀਂ ਦਿੱਤਾ, ਔਰ ਇਨਕਲਾਬ ਵਾਲੇ ਇਸ ਦੀਵੇ 'ਚ ਤੇਲ ਦੀ ਥਾਂ ਤੇ ਭਾਵੇਂ ਖੂਨ ਪਾਉਣਾ ਪੈ ਜੇ, ਪਰ ਆਪਾਂ ਇਹ ਦੀਵਾ ਬੁਝਣ ਨਹੀਂ ਦੇਣਾ।
ਆਮ ਆਦਮੀ ਪਾਰਟੀ ਦੀਆਂ ਗਾਰੰਟੀਆਂ ਨੂੰ ਲੈ ਕੇ ਹਰਿਆਣਾ ਦੀ ਭਾਜਪਾ ਸਰਕਾਰ ਨੇ ਸ਼ਾਇਰਾਨਾ ਅੰਦਾਜ਼ 'ਚ ਤੰਜ ਕੱਸਿਆ ਅਤੇ ਪੰਜਾਬ ਭਾਜਪਾ ਨੇ ਵੀ ਨਿਸ਼ਾਨਾ ਸਾਧਿਆ।
आतिशी व संजय सिंह इस पर बयानबाजी करने के बजाय सुनीता केजरीवाल भाभी जी को बोलें कि चुनावी कैंपेन की जगह केजरीवाल जी की पौष्टिक खुराक पर ध्यान दें, क्योंकि केजरीवाल साहब को जेल में सुनीता भाभी द्वारा भेजा गया हर रोज भोजन खाने को मिलता है, तो भोजन पर पौष्टिकता लाएं, ना कि बयानबाजी करें।
ਦੇਖੋ, ਆਮ ਆਦਮੀ ਪਾਰਟੀ ਦੀ ਝੂਠ ਦੀ ਦੁਕਾਨ ਦਾ ਜਿਹੜਾ ਸੌਦਾ ਪੰਜਾਬੀਆਂ ਨੇ ਨਕਾਰਤਾ, ਮੁੱਖ ਮੰਤਰੀ ਉਹੀ ਸੌਦਾ ਹੁਣ ਹਰਿਆਣੇ ਦੇ ਵਿੱਚ ਵੇਚਣ ਨਿਕਲੇ ਨੇ। ਉੱਥੇ ਜਾ ਕੇ ਸਟੇਜ ਤੇ ਉਹੀ ਝੂਠ, 1000 ਰੁਪਇਆ ਪ੍ਰਤੀ ਮਹਿਲਾ ਦੇ ਦਿਆਂਗੇ, ਪੰਜਾਬ 'ਚ ਤਾਂ ਅਜੇ ਤੱਕ ਨਹੀਂ ਦਿੱਤਾ। 24 ਘੰਟੇ ਮੁਫਤ ਬਿਜਲੀ, ਪੰਜਾਬ 'ਚ ਤਾਂ ਮੁੱਖ ਮੰਤਰੀ ਸਾਹਿਬ 8-8 ਘੰਟੇ ਦੇ ਕੱਟ ਲੱਗ ਰਹੇ ਨੇ। ਔਰ ਮੁਹੱਲਾ ਕਲੀਨਿਕ ਦਾ ਫੇਲ ਮਾਡਲ ਜਿਹਨੂੰ ਪੰਜਾਬ ਦੇ ਵਿੱਚ ਲੋਕਾਂ ਨੇ ਦੇਖ ਲਿਆ, ਉਹ ਹੁਣ ਹਰਿਆਣੇ 'ਚ ਵੇਚਣਾ ਚਾਹੁੰਦੇ ਨੇ।
ਹਾਲ ਹੀ 'ਚ ਆਪ ਨੇ ਹਰਿਆਣਾ 'ਚ ਕਾਂਗਰਸ ਦੇ ਨਾਲ ਮਿਲ ਕੇ ਲੋਕ ਸਭਾ ਚੋਣ ਲੜੀ ਸੀ, ਪਰ ਹੁਣ ਪਾਰਟੀ ਨੇ ਐਲਾਨ ਕਰ ਦਿੱਤਾ ਹੈ ਕਿ ਉਹ ਸਾਰੀਆਂ 90 ਵਿਧਾਨ ਸਭਾ ਸੀਟਾਂ ਤੇ ਇਕੱਲਿਆਂ ਹੀ ਮੈਦਾਨ 'ਚ ਉਤਰੇਗੀ। ਦੇਖਣਾ ਹੋਵੇਗਾ ਹਰਿਆਣਾ ਦੀ ਜਨਤਾ ਪੰਜਾਬ ਵਾਂਗ ਆਪਣਾ ਫਤਵਾ ਦਿੰਦੀ ਹੈ ਕਿ ਨਹੀਂ। ਅੰਕਿਤ ਦੁਦਾਨੀ ਦੀ ਰਿਪੋਰਟ, news18 punjab.
ਹੁਣ ਗੱਲ ਕਰਦੇ ਹਾਂ 2015 ਦੇ ਕੋਟਕਪੂਰਾ ਗੋਲੀकांड ਦੀ, ਜਿਸ ਨੂੰ ਲੈ ਕੇ ਫਰੀਦਕੋਟ ਅਦਾਲਤ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਸੁਝਾਅ ਮੰਗਿਆ ਹੈ ਕਿ ਇਸ ਕੇਸ ਦਾ ਕੀ ਕੀਤਾ ਜਾਵੇ।
ਕੀ ਕੋਟਕਪੂਰਾ ਗੋਲੀकांड ਕੇਸ ਹੁਣ ਚੰਡੀਗੜ੍ਹ 'ਚ ਟਰਾਂਸਫਰ ਹੋਵੇਗਾ? ਦਰਅਸਲ ਇਹ ਸਵਾਲ ਇਸ ਲਈ ਉੱਠਿਆ ਹੈ ਕਿਉਂਕਿ ਕੇਸ ਦੀ ਸੁਣਵਾਈ ਕਰ ਰਹੀ ਫਰੀਦਕੋਟ ਅਦਾਲਤ ਨੇ ਹੁਣ ਹਾਈ ਕੋਰਟ ਤੋਂ ਨਿਰਦੇਸ਼ ਮੰਗੇ ਨੇ। ਫਰੀਦਕੋਟ ਅਦਾਲਤ ਨੇ ਹਾਈ ਕੋਰਟ ਤੋਂ ਪੁੱਛਿਆ ਕਿ ਕੋਟਕਪੂਰਾ ਗੋਲੀकांड ਕੇਸ ਦਾ ਕੀ ਕੀਤਾ ਜਾਵੇ, ਕਿਉਂਕਿ ਇਹ ਕੇਸ ਬਹਿਬਲ ਕਲਾਂ ਗੋਲੀकांਡ ਨਾਲ ਸਿੱਧੇ ਤੌਰ ਤੇ ਜੁੜਿਆ ਹੋਇਆ ਹੈ ਅਤੇ ਕੋਰਟ ਦੇ ਆਦੇਸ਼ਾਂ ਤਹਿਤ ਹੀ ਬਹਿਬਲ ਕਲਾਂ ਗੋਲੀकांਡ ਦਾ ਮਾਮਲਾ ਚੰਡੀਗੜ੍ਹ ਕੋਰਟ 'ਚ ਟਰਾਂਸਫਰ ਕੀਤਾ ਗਿਆ, ਜਿਸ ਨੂੰ ਲੈ ਕੇ ਹਰ ਤਰ੍ਹਾਂ ਦੀ ਕਾਗਜ਼ੀ ਕਾਰਵਾਈ ਵੀ ਪੂਰੀ ਕਰ ਲਈ ਗਈ ਹੈ।
ਉਹ ਟ੍ਰਾਂਸਫਰ ਕੇਸ ਹਾਈ ਕੋਰਟ ਨੇ ਮੰਨ ਲਿਆ ਵੀ ਗੱਲ ਠੀਕ ਹੈ, ਹਾਈ ਕੋਰਟ ਨੇ ਟ੍ਰਾਂਸਫਰ ਕਰਤਾ ਕੇਸ। ਕੱਲ੍ਹ ਉਹਦੀ ਪ੍ਰਤੀਕਿਰਿਆ ਸ਼ੁਰੂ ਹੋਈ ਹੈ ਕਿ ਕੱਲ੍ਹ ਜੱਜ ਸਾਹਿਬ ਨੇ ਕੇਸ ਹਾਈ ਕੋਰਟ ਭੇਜਤਾ, ਉਹ ਕੇਸ ਭੇਜਿਆ ਗਿਆ। ਹੁਣ ਜਿਹੜੇ ਆਏ ਸੀ ਦੋ ਕੇਸ ਦੂਜੇ ਲੱਗੇ ਸੀ, ਉਹਨਾਂ ਕੇਸਾਂ 'ਚ ਜੱਜ ਸਾਹਿਬ ਨੇ ਇਹ ਕਿਹਾ ਕੋਰਟ ਦੇ ਵਿੱਚ ਕਿ ਮੈਂ ਇਹਨੂੰ ਕਨੈਕਟਡ ਕੇਸ ਲਿਖ ਕੇ ਰੈਫਰੈਂਸ ਵੇਖ ਕੇ 29/7 ਵਾਸਤੇ ਇਹ ਵੀ ਹਾਈ ਕੋਰਟ ਭੇਜੂੰਗਾ। ਕਿਹਾ ਇਹ ਹੈ, ਲੇਕਿਨ ਅਜੇ ਤਾਈਂ ਆਰਡਰ ਵਿੱਚ ਕਿਤੇ ਨਹੀਂ ਪਾਇਆ ਗਿਆ ਵੀ ਕੀ ਆਰਡਰ ਐਗਜ਼ੈਕਟਨੈਸ ਵਾਸਤੇ।
ਹਾਲੇ ਤੱਕ ਦੋਵਾਂ ਕੇਸਾਂ ਦੀ ਸੁਣਵਾਈ ਫਰੀਦਕੋਟ ਅਦਾਲਤ ਹੀ ਕਰ ਰਹੀ ਸੀ, ਪਰ ਹੁਣ ਤਤਕਾਲੀ ਐਸਐਸਪੀ ਚਰਨਜੀਤ ਸ਼ਰਮਾ ਵੱਲੋਂ ਹਾਈ ਕੋਰਟ 'ਚ ਪਟੀਸ਼ਨ ਦਾਖਲ ਕਰਨ ਤੋਂ ਬਾਅਦ ਬਹਿਬਲ ਕਲਾਂ ਕੇਸ ਚੰਡੀਗੜ੍ਹ ਕੋਰਟ 'ਚ ਟਰਾਂਸਫਰ ਹੋ ਚੁੱਕਿਆ ਹੈ। ਦਰਅਸਲ ਕੋਟਕਪੂਰਾ ਗੋਲੀकांड ਕੇਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਨਾਲ ਜੁੜਿਆ ਹੋਇਆ ਹੈ। 1 ਜੂਨ 2015 'ਚ ਫਰੀਦਕੋਟ ਦੇ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ। 25 ਸਤੰਬਰ 2015 ਦੀ ਰਾਤ ਨੂੰ ਗੁਰਦੁਆਰੇ ਦੇ ਬਾਹਰ ਪਿੰਡ 'ਚ ਭੱਦੀ ਸ਼ਬਦਾਵਲੀ ਵਾਲੇ ਪੋਸਟਰ ਲਾਏ ਗਏ। 4 ਮਹੀਨੇ ਬਾਅਦ 12 ਅਕਤੂਬਰ ਨੂੰ ਬਰਗਾੜੀ ਦੀਆਂ ਗਲੀਆਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ। ਬਹਿਬਲ ਕਲਾਂ ਤੇ ਕੋਟਕਪੂਰਾ 'ਚ ਸੰਗਤ ਵੱਲੋਂ ਧਰਨੇ ਦਿੱਤੇ ਗਏ ਅਤੇ ਪ੍ਰਦਰਸ਼ਨਕਾਰੀਆਂ ਨਾਲ ਹੋਏ ਟਕਰਾਅ 'ਚ ਗੋਲੀਆਂ ਚੱਲੀਆਂ। ਫਾਇਰਿੰਗ 'ਚ ਕਈ ਪ੍ਰਦਰਸ਼ਨਕਾਰੀ ਵੀ ਜ਼ਖਮੀ ਹੋਏ। 9 ਸਾਲ ਤੋਂ ਦੋਵੇਂ ਕੇਸ ਅਦਾਲਤ ਦੀ ਦਹਿਲੀਜ਼ ਤੇ ਨੇ। ਸੁਣਵਾਈਆਂ ਲਗਾਤਾਰ ਜਾਰੀ ਨੇ। ਸਿੱਟ ਵੀ ਕਈ ਵਾਰ ਬਦਲੀ ਗਈ, ਪਰ ਇਨਸਾਫ ਦੀ ਉਡੀਕ ਖਤਮ ਨਹੀਂ ਹੋਈ ਅਤੇ ਹੁਣ ਫਰੀਦਕੋਟ ਅਦਾਲਤ ਵੱਲੋਂ ਹਾਈ ਕੋਰਟ ਤੋਂ ਨਿਰਦੇਸ਼ ਮੰਗਣ ਤੇ ਇਹ ਇੰਤਜ਼ਾਰ ਹੋਰ ਵੱਧ ਗਿਆ। News18 ਲਈ ਫਰੀਦਕੋਟ ਤੋਂ ਦੇਵਾਨੰਦ ਸ਼ਰਮਾ ਦੀ ਰਿਪੋਰਟ।
ਤਾਂ ਹੁਣ ਗੱਲ ਸੋਸ਼ਲ ਮੀਡੀਆ ਤੇ ਸ਼ੁਰੂ ਹੋਈ ਵਾਰ ਦੀ। ਤਾਂ ਮੁੱਦਾ ਹੈ ਕਾਂਵੜ ਯਾਤਰਾ ਦੇ ਰੂਟ ਤੇ ਪੈਂਦੀਆਂ ਦੁਕਾਨਾਂ ਤੇ ਨੇਮ ਪਲੇਟ ਲਗਾਉਣ ਦਾ। ਇਸ ਮੁੱਦੇ ਤੇ ਅਦਾਕਾਰ ਸੋਨੂ ਸੂਦ ਨੇ ਪ੍ਰਤੀਕਰਮ ਦੀ ਦੇਰੀ ਸੀ ਕਿ ਵਿਵਾਦ ਭਖ ਗਿਆ। ਹਾਲਾਂਕਿ ਸੋਨੂ ਸੂਦ ਨੇ ਖੁਦ ਨੂੰ ਡਿਫੈਂਡ ਕਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਅਜਿਹਾ ਕਰਨਾ ਵੀ ਭਾਰੀ ਪਿਆ।
ਕਾਂਵੜ ਯਾਤਰਾ ਦੇ ਰੂਟ ਤੇ ਪੈਂਦੀਆਂ ਦੁਕਾਨਾਂ ਤੇ ਨੇਮ ਪਲੇਟ ਲਗਾਉਣ ਦਾ ਮਾਮਲਾ ਅਜਿਹਾ ਭਖਿਆ ਕਿ ਇਸ ਦਾ ਸੇਕ ਸੋਸ਼ਲ ਮੀਡੀਆ ਪਲੇਟਫਾਰਮ X ਤੱਕ ਵੀ ਪਹੁੰਚ ਗਿਆ ਤੇ X ਵਾਰ ਸ਼ੁਰੂ ਹੋ ਗਈ। ਦਰਅਸਲ ਇਸ ਵਾਰ ਦੀ ਸ਼ੁਰੂਆਤ ਬਾਲੀਵੁੱਡ ਦੇ ਅਦਾਕਾਰ ਸੋਨੂ ਸੂਦ ਦੀ ਇੱਕ ਪੋਸਟ ਤੋਂ ਹੋਈ। ਦਰਅਸਲ ਸੋਨੂ ਸੂਦ ਨੇ ਯੂਪੀ ਦੇ ਵਿੱਚ ਕਾਂਵੜ ਯਾਤਰਾ ਦੇ ਦੌਰਾਨ ਦੁਕਾਨਾਂ ਦੇ ਬਾਹਰ ਆਪਣਾ ਨਾਮ ਲਿਖਵਾਉਣ ਦੇ ਆਦੇਸ਼ ਤੇ ਰਿਐਕਟ ਕੀਤਾ ਸੀ। ਸੋਨੂ ਸੂਦ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ ਕਿ ਸਾਰੀਆਂ ਦੁਕਾਨਾਂ ਤੇ ਸਿਰਫ ਇੱਕ ਹੀ ਨੇਮ ਪਲੇਟ ਹੋਣੀ ਚਾਹੀਦੀ ਹੈ, ਉਹ ਹੈ ਮਾਨਵਤਾ। ਸੋਨੂ ਸੂਦ ਦੇ ਇਸੇ ਟਵੀਟ ਦਾ ਜਵਾਬ ਦਿੰਦਿਆਂ ਇੱਕ ਯੂਜ਼ਰ ਨੇ ਵੀਡੀਓ ਪੋਸਟ ਕਰਦਿਆਂ ਸੋਨੂ ਸੂਦ ਦਾ ਵਿਰੋਧ ਕੀਤਾ, ਪਰ ਇਸ ਤੇ ਸੋਨੂ ਸੂਦ ਨੇ ਆਪਣੇ ਆਪ ਨੂੰ ਡਿਫੈਂਡ ਕਰਦਿਆਂ ਮਾਤਾ ਸ਼ਬਰੀ ਦਾ ਜ਼ਿਕਰ ਕਰ ਦਿੱਤਾ, ਜਿਸ ਨੂੰ ਲੈ ਕੇ ਪੂਰਾ ਵਿਵਾਦ ਖੜਾ ਹੋ ਗਿਆ। ਦਰਅਸਲ ਸੋਨੂ ਸੂਦ ਨੇ ਖੁਦ ਨੂੰ ਡਿਫੈਂਡ ਕਰਦਿਆਂ ਲਿਖਿਆ ਸੀ ਕਿ ਸਾਡੇ ਸ਼੍ਰੀ ਰਾਮ ਜੀ ਨੇ ਸ਼ਬਰੀ ਦੇ ਜੂਠੇ ਬੇਰ ਖਾਧੇ ਸਨ, ਤਾਂ ਮੈਂ ਕਿਉਂ ਨਹੀਂ ਖਾ ਸਕਦਾ? ਹਿੰਸਾ ਨੂੰ ਅਹਿੰਸਾ ਦੇ ਨਾਲ ਹਰਾਇਆ ਜਾ ਸਕਦਾ ਮੇਰੇ ਭਰਾ, ਬਸ ਮਨੁੱਖਤਾ ਬਰਕਰਾਰ ਰਹਿਣੀ ਚਾਹੀਦੀ ਹੈ। ਜੈ ਸ਼੍ਰੀ ਰਾਮ। ਤਾਂ ਸੋਨੂ ਸੂਦ ਵੱਲੋਂ ਐਕਸ ਤੇ ਲਿਖੀ ਸ਼ਬਦਾਵਲੀ ਦੇ ਬਾਅਦ ਕਿਸੇ ਐਕਸ ਯੂਜ਼ਰ ਨੇ ਇੱਕ ਵੀਡੀਓ ਪੋਸਟ ਕਰਦੇ ਹੋਏ ਸੋਨੂ ਸੂਦ ਨੂੰ ਨਿਸ਼ਾਨੇ ਤੇ ਲਿਆ।
ਤਾਂ ਫਿਰ ਅੱਗੋਂ ਸੋਨੂ ਸੂਦ ਨੇ ਲਿਖਿਆ ਕਿ ਮੈਂ ਖਾਣੇ ਦੇ ਵਿੱਚ ਥੁੱਕਣ ਵਾਲਿਆਂ ਨੂੰ ਕਦੇ ਸਹੀ ਨਹੀਂ ਦੱਸਿਆ, ਉਹ ਉਹਨਾਂ ਦਾ ਚਰਿੱਤਰ ਹੈ ਜੋ ਕਦੇ ਨਹੀਂ ਬਦਲੇਗਾ, ਇਸ ਲਈ ਉਹਨਾਂ ਨੂੰ ਸਖਤ ਸਜ਼ਾ ਹੋਵੇ। ਪਰ ਇਨਸਾਨੀਅਤ ਨੂੰ ਇਨਸਾਨੀਅਤ ਹੀ ਰਹਿਣ ਦਿਓ ਦੋਸਤ। ਜਿੰਨਾ ਸਮਾਂ ਅਸੀਂ ਇੱਕ ਦੂਜੇ ਨੂੰ ਸਮਝਾਉਣ ਦੇ ਵਿੱਚ ਲੱਗੇ ਹਾਂ, ਉਹ ਸਮਾਂ ਜ਼ਰੂਰਤਮੰਦ ਲੋਕਾਂ ਤੇ ਲਗਾ ਦਈਏ। ਵੈਸੇ ਤੁਹਾਨੂੰ ਸਭ ਨੂੰ ਦੱਸ ਦਈਏ, ਯੂਪੀ ਸਰਕਾਰ ਦੇ ਕੰਮ ਦਾ ਸਭ ਤੋਂ ਵੱਡਾ ਪ੍ਰਸ਼ੰਸਕ ਹਾਂ। ਯੂਪੀ ਬਿਹਾਰ ਦਾ ਹਰ ਘਰ ਮੇਰਾ ਪਰਿਵਾਰ ਹੈ। ਯਾਦ ਰਹੇ, ਰਾਜ, ਸ਼ਹਿਰ, ਧਰਮ, ਕੋਈ ਵੀ ਜ਼ਰੂਰਤ ਹੋਵੇ ਤਾਂ ਦੱਸ ਦੇਣਾ, ਨੰਬਰ ਉਹੀ ਹੈ। ਅਜੇ ਇਹ ਵਾਰ ਚੱਲ ਹੀ ਰਹੀ ਸੀ ਕਿ ਇਸ ਐਪੀਸੋਡ ਦੇ ਵਿੱਚ ਬੀਜੇਪੀ ਐਮਪੀ ਤੇ ਬਾਲੀਵੁੱਡ ਦੇ ਅਦਾਕਾਰ ਕੰਗਨਾ ਰਣੌਤ ਦੀ ਵੀ ਐਂਟਰੀ ਹੋ ਗਈ। ਕੰਗਨਾ ਨੇ ਸੋਨੂ ਸੂਦ ਤੇ ਤੰਜ ਕੱਸਦੇ ਹੋਏ ਲਿਖਿਆ ਕਿ
ਸੋਨੂ ਜੀ ਪਰਮਾਤਮਾ ਤੇ ਧਰਮ ਬਾਰੇ ਆਪਣੀਆਂ ਨਿੱਜੀ ਖੋਜਾਂ ਦੇ ਆਧਾਰ ਤੇ ਆਪਣੀ ਰਾਮਾਇਣ ਦਾ ਨਿਰਦੇਸ਼ਨ ਕਰਨਗੇ। ਵਾਹ, ਕਿਆ ਬਾਤ ਹੈ! ਬਾਲੀਵੁੱਡ ਤੋਂ ਇੱਕ ਹੋਰ ਰਾਮਾਇਣ।
ਜ਼ਿਕਰਯੋਗ ਹੈ ਕਿ ਯੂਪੀ ਪ੍ਰਸ਼ਾਸਨ ਨੇ 22 ਜੁਲਾਈ ਨੂੰ ਸ਼ੁਰੂ ਹੋਣ ਵਾਲੀ ਕਾਂਵੜ ਯਾਤਰਾ ਨੂੰ ਲੈ ਕੇ ਆਦੇਸ਼ ਜਾਰੀ ਕੀਤੇ ਨੇ ਕਿ ਕਾਂਵੜ ਯਾਤਰਾ ਦੇ ਰੂਟ ਤੇ ਪੈਂਦੀਆਂ ਸਾਰੀਆਂ ਦੁਕਾਨਾਂ ਤੇ ਰੇਹੜੀਆਂ ਵਾਲੇ ਆਪਣੇ ਪੂਰੇ ਨਾਮ ਦੀ ਨੇਮ ਪਲੇਟ ਲਗਾਉਣ ਅਤੇ ਦੁਕਾਨਦਾਰਾਂ ਦੇ ਵੱਲੋਂ ਨਾਮ ਹੀ ਲਿਖੇ ਜਾ ਰਹੇ ਨੇ। ਹਾਲਾਂਕਿ ਕੁਝ ਸਿਆਸੀ ਧਿਰਾਂ ਇਸ ਦਾ ਵਿਰੋਧ ਕਰ ਰਹੀਆਂ ਨੇ। Bureau report, news 18 Punjab.
ਉਧਰ ਇਸ ਮਾਮਲੇ ਤੇ ਵੱਖ-ਵੱਖ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆਏ ਨੇ, ਸੁਣਦੇ ਹਾਂ।
ਫੈਸਲਾ ਤੇ ਨਜਾਇਜ਼ ਫੈਸਲਾ ਤੇ ਇਹ ਫਿਰਕਾ ਪ੍ਰਸਤੀ ਫੁੱਟ ਪਾਉਣ ਵਾਲਾ ਤੇ ਦੋਵਾਂ ਮਜ਼ਹਬਾਂ ਦੇ ਦਰਮਿਆਨ ਇੱਕ ਦੋ ਫਾੜ ਕਰਨ ਵਾਲਾ ਫੈਸਲਾ ਇਹ ਨਹੀਂ ਹੋਣਾ ਚਾਹੀਦਾ। ਜੇ ਇਹ ਇਮਾਨਦਾਰ ਹੈ ਯੋਗੀ ਸਰਕਾਰ ਜਾਂ ਭਾਜਪਾ, ਤੇ ਇਹਨਾਂ ਨੂੰ ਚਾਹੀਦਾ ਉਹ ਜਿਹੜੇ ਕਾਵੜੀਆ ਲੋਕ ਆਉਂਦੇ ਨੇ ਸ਼ਰਧਾ ਨਾਲ, ਤੇ ਉਹਨਾਂ ਲਈ ਸਟਾਲ ਲਾਉਣ, ਆਪ ਲਾਉਣ, ਉਹਨਾਂ ਨੂੰ ਆਪ ਉਹਨਾਂ ਦੀ ਮਰਜ਼ੀ ਦਾ ਭੋਜਨ ਦੇਣ। ਇਹ ਬਜਾਏ ਇਹਦੇ ਕਿ ਉਹ ਲੱਭਦੇ ਫਿਰਨ ਅਸੀਂ ਤੇ ਕਿਹੜੀ ਦੁਕਾਨ ਤੇ ਜਾਣਾ ਕਿਹੜੀ ਤੇ, ਉਹ ਤੇ ਕਿਸੇ ਦੀ ਵੀ ਦੁਕਾਨ ਹੋ ਸਕਦੀ ਹੈ। ਲੇਕਿਨ ਅਸੀਂ ਪੰਜਾਬ 'ਚ ਦੇਖਿਆ ਜਦੋਂ ਐਂ ਦੀ ਲੰਘਦੇ ਸਾਡੇ ਸਿੱਖ ਜਿਹੜੇ ਉਹਨਾਂ ਨੂੰ ਰੋਟੀ ਖਵਾਉਂਦੇ ਆ, ਲੰਗਰ ਲਾਉਂਦੇ ਆ, ਤੇ ਇਹ ਭਾਜਪਾ ਨਹੀਂ ਲਾ ਸਕਦੀ? ਭਾਜਪਾ ਇੰਨੇ ਇਹਨੂੰ ਪ੍ਰੇਮ ਆ ਧਰਮ ਨਾਲ, ਤੇ ਇਹ ਉਹਨਾਂ ਨੂੰ ਸਟਾਲ ਲਾ ਕੇ ਥਾਂ ਥਾਂ ਤੇ ਉਹਨਾਂ ਦੀ ਮਰਜ਼ੀ ਦਾ ਮਰਿਆਦਾ ਅਨੁਸਾਰ ਉਹਨਾਂ ਦਾ ਭੋਜਨ ਦੇਵੇ।
ਯੂਪੀ ਔਰ ਉੱਤਰਾਖੰਡ 'ਚ ਕਾਂਵੜ ਯਾਤਰਾ ਦੇ ਦੌਰਾਨ ਜਿਹੜੇ ਢਾਬੇ ਹੈ, ਢਾਬਿਆਂ ਨੂੰ ਆਖਿਆ ਗਿਆ ਹੈ ਕਿ ਉਹਨਾਂ ਦੇ ਮਾਲਿਕ ਕੌਣ ਹੈ, ਉਹਨਾਂ ਦਾ ਨਾਮ ਬਾਹਰ ਲਿਖੋ। ਇਸ 'ਚ ਮਾੜਾ ਕੀ ਹੈ ਜੀ? ਹੁਣ ਇੱਕ ਧਰਮ ਵਿਸ਼ੇਸ਼ ਹੈ ਜਿਹਦੇ ਅੰਦਰ ਖਾਣ ਬਣਾਉਣ ਦਾ ਤਰੀਕਾ, ਜਿਸ 'ਚ ਨਾਨ ਵੈਜ ਬਣਾਉਣ ਦਾ ਤਰੀਕਾ, ਇਹਦੇ ਬਾਰੇ ਸਾਰੀ ਗੱਲਾਂ ਕਲੀਅਰ ਨੇ। ਤੇ ਜਿਹੜੇ ਸਨਾਤਨੀ ਨੇ, ਜਿਹੜੇ ਕਾਂਵੜ ਲੈ ਕੇ ਜਾ ਰਹੇ ਨੇ, ਜਿਹੜੇ ਭਗਵਾਨ ਸ਼ਿਵ ਜੀ ਦੇ ਪੁਜਾਰੀ ਨੇ, ਸ਼ਰਾਵਣ ਦੇ ਪੁਜਾਰੀ ਨੇ, ਇੱਕ ਉਹ ਭੋਜਨ ਦੇ ਅੰਦਰ ਵੀ ਇੱਕ ਜਿਹੜੀ ਹੈਗਾ ਮਰਿਆਦਾ ਰੱਖਦੇ ਨੇ, ਪਿਆਜ਼ ਲਸਣ ਦਾ ਵੀ ਪਰਹੇਜ਼ ਰੱਖਦੇ ਨੇ। ਸੋ ਜੇ ਪਤਾ ਹੋਏਗਾ ਇਸ ਹੋਟਲ ਦਾ ਮਾਲਿਕ ਕੌਣ ਹੈ, ਉਹਦੇ ਨਾਲ ਉਹਨਾਂ ਨੂੰ ਇਹ ਵੀ ਸਮਝ ਹੋਏਗੀ ਅੰਦਰ ਖਾਣਾ ਬਣਾਉਣ ਦਾ ਤਰੀਕਾ ਕੀ ਹੈ।
ਮੈਂ ਮਹਿਸੂਸ ਕਰਦਾ ਕਿ ਇਹ ਨਫ਼ਰਤ ਨਾਲ ਭਰੇ ਹੋਏ ਆਦੇਸ਼ ਹੈ।
ਕਾਨੂੰਨ ਬਣਾਉਣ ਵਾਲਿਆਂ ਦੇ ਸ਼ਾਇਦ ਨੀਅਤ ਦੇ ਵਿੱਚ ਇਹ 'ਚ ਖੋਟ ਨਾ ਹੁੰਦੀ, ਲੇਕਿਨ ਇਹਨੂੰ ਲਾਗੂ ਕਰਨ ਵਾਲੀ ਯੋਗੀ ਸਰਕਾਰ ਦੀ ਨੀਅਤ 'ਚ ਖੋਟ ਹੈ। ਉਹ ਗੱਲ ਕਹਿ ਰਿਹਾ ਹੈ ਕਿ ਸਾਰੇ ਦੁਕਾਨਦਾਰਾਂ ਨੂੰ, ਸਾਰੀ ਰੇਹੜੀ ਫੜੀ ਵਾਲਿਆਂ ਨੂੰ ਆਪਣੇ ਨਾਂ ਲਿਖਣੇ ਪੈਣਗੇ ਵੀ ਕਿਹੜਾ ਕਿਹੜਾ ਰੇਹੜੀ ਕੀ ਕੀ ਲਾਂਦਾ, ਕਿਹੜਾ ਕਿਹੜਾ ਦੁਕਾਨ ਕੀ ਕੀ ਚਲਾਉਂਦਾ, ਹਰ ਇੱਕ ਆਪਣੀ ਨੇਮ ਪਲੇਟ ਲਿਖ ਕੇ ਲਾਵੇ। ਇਹਦਾ ਮਤਲਬ ਇਹ ਹੋਏਗਾ ਕਿ ਇਹ ਦੇਸ਼ ਦੇ ਅੰਦਰ ਵੰਡੀਆਂ ਪਾਉਣਾ ਚਾਹੁੰਦੇ ਆ, ਇਹ ਦੇਸ਼ 'ਚ ਦੰਗੇ ਫੈਲਾਉਣਾ ਚਾਹੁੰਦੇ ਆ। ਔਰ ਮੈਂ ਸਮਝਦਾ ਕਿ ਜੋਗੀ ਦੀ ਨੀਅਤ ਠੀਕ ਨਹੀਂ ਹੈ। ਇਹ ਮੋਦੀ ਸਾਹਿਬ ਇਹਦਾ ਜਵਾਬ ਦੇਣ ਕਿ ਇਹ ਜੋ ਕੁਝ ਵੀ ਦੇਸ਼ ਦੇ ਅੰਦਰ ਇਹ ਹਿੰਦੂ ਮੁਸਲਮ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਗੱਲ ਵਾਜਬ ਨਹੀਂ ਹੈ।
ਅੱਗੇ ਵਧਾਂਗੇ ਤਾਂ ਅੰਮ੍ਰਿਤਸਰ ਦੇ ਵਿੱਚ ਐਸਜੀਪੀਸੀ ਦੀ ਟੀਮ ਦਾ ਵਿਰੋਧ ਹੋਇਆ ਹੈ। ਹੰਸਲੀ ਵੱਲ ਜਾਂਦੇ ਹੋਏ ਰਾਹ ਨੂੰ ਬੰਦ ਕਰਾਉਣ ਆਈ ਸੀ ਟੀਮ। ਦੱਸਦੀਏ ਕਿ ਸ਼੍ਰੋਮਣੀ ਕਮੇਟੀ ਦੀ ਟੀਮ ਦੇ ਖਿਲਾਫ ਸਥਾਨਕ ਲੋਕ ਨਿੱਤਰ ਗਏ। ਤਾਂ ਹੰਸਲੀ ਵੱਲ ਜਾਂਦੇ ਰਾਹ ਨੂੰ ਬੰਦ ਕਰਾਉਣ ਦਾ ਵਿਰੋਧ ਕੀਤਾ ਗਿਆ ਹੈ। ਦੱਸਦੀਏ ਕਿ ਇਹ ਅੰਮ੍ਰਿਤਸਰ ਦੇ ਵਿੱਚ ਹੰਸਲੀ ਕਈ ਕਿਲੋਮੀਟਰ ਤੱਕ ਫੈਲੀ ਹੋਈ ਹੈ। ਪਹਿਲਾਂ ਇਸ ਦੇ ਰਾਹੀਂ ਦਰਬਾਰ ਸਾਹਿਬ ਦੇ ਸਰੋਵਰ ਲਈ ਜਲ ਦੀ ਸਪਲਾਈ ਹੁੰਦੀ ਸੀ, ਪਰ ਕਈ ਸਾਲ ਪਹਿਲਾਂ ਇਸ ਨੂੰ ਬੰਦ ਕਰਕੇ ਨਵੀਂ ਹੰਸਲੀ ਬਣਾ ਦਿੱਤੀ ਗਈ ਸੀ।
ਪਾਰਟੀ ਦਾ ਕੱਖ ਨਹੀਂ ਜੇ ਰਿਹਾ। ਤੁਹਾਡੇ ਪੱਲੇ ਪੂਰੇ ਪੰਜਾਬ 'ਚ ਤਿੰਨ ਸੀਟਾਂ, ਤੁਸੀਂ ਐਸਜੀਪੀਸੀ ਦੀਆਂ ਵੋਟਾਂ ਵੀ ਹਾਰ ਜਾਣੀਆਂ ਜੇ।
ਹੰਸਲੀ ਦੇ ਨਾਲ ਕਈ ਰਿਹਾਇਸ਼ੀ ਇਲਾਕੇ ਵੀ ਲੱਗਦੇ ਨੇ। ਜੋੜਾ ਫਾਟਕ ਇਲਾਕੇ ਦੀਆਂ ਕਈ ਗਲੀਆਂ ਦਾ ਰਾਹ ਹੰਸਲੀ ਵੱਲ ਖੁੱਲਦਾ ਹੈ, ਤਾਂ ਸ਼੍ਰੋਮਣੀ ਕਮੇਟੀ ਇਹਨਾਂ ਰਸਤਿਆਂ ਨੂੰ ਬੰਦ ਕਰਾਉਣ ਆਈ ਸੀ।
ਦੋ ਤੁਹਾਡੇ ਖਿਲਾਫ ਜੇ ਸਾਡੇ ਰਾਹ ਬੰਦ ਕਰਨੇ ਤੇ ਗੁਰਦੁਆਰੇ ਵੀ ਬੰਦ ਕਰ ਦਿਓ ਫਿਰ ਤੁਹਾਡੇ ਮਹੱਲੇ ਤੇ ਸਾਰਾ ਕੁਝ ਬੰਦ ਕਰ ਦਿਓ। ਬਿਕਰਮ ਸਿੰਘ ਮਜੀਠੀਆ ਜੀ, ਤੁਸੀਂ ਇੱਥੇ ਬਹਿ ਕੇ ਅਨਾਉਂਸ ਕੀਤਾ ਸੀ ਕਿ ਇਹ ਹੰਸਲੀ ਦੇ ਉੱਤੇ ਆਪਾਂ ਪਾਰਕ ਬਣਾਵਾਂਗੇ, ਵਧੀਆ ਰਾਹ ਦੇਵਾਂਗੇ। ਆਹੀ ਲੋਕ ਆ ਜਿਹੜੇ ਤੁਹਾਡੀ ਰੈਲੀ 'ਚ ਤੁਹਾਡੇ ਨਾਲ ਚੱਲੇ ਸੀ। ਇੱਧਰ ਵੇਖੋ, ਇਹ ਸਾਰੇ ਲੋਕ ਤੁਹਾਡੇ ਨਾਲ ਤੁਹਾਡੀ ਰੈਲੀ ਤੇ ਨਾਲ ਚੱਲੇ ਸੀ, ਤੁਹਾਨੂੰ ਵੋਟਾਂ ਪਾਈਆਂ ਸੀ, ਪਰ ਅੱਜ ਇਹਦਾ ਮਤਲਬ ਕਿ ਤੁਸੀਂ ਇਲੈਕਸ਼ਨ ਹਾਰ ਗਏ ਹੋ ਤੇ ਕੀ ਸਾਡੇ ਤੁਸੀਂ ਰਸਤੇ ਬੰਦ ਕਰੋਗੇ? ਆ ਤੁਹਾਡੀ ਸਾਰੀ ਕਮੇਟੀ ਰਸਤਾ ਬੰਦ ਕਰਾਉਣ ਆਈ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ, ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਹੀ ਬੇਨਤੀ ਕਰਦੇ ਕਿ ਬਹੁਤ ਨੀਵਾਂ ਜਾ ਰਿਹਾ ਵਾ, ਇਦਾਂ ਦੇ ਮਸਲੇ ਨਾ ਪਾਓ ਜਿਨ੍ਹਾਂ ਨਾਲ ਲੋਕ ਹੋਰ ਤੁਹਾਡੇ ਵੈਰ ਵਿਰੋਧ ਚ ਹੋਣ। ਕੱਲ੍ਹ ਨੂੰ ਐਸਜੀਪੀਸੀ ਦੀਆਂ ਚੋਣਾਂ ਹੈਗੀਆਂ ਵਾ, ਉਹਨਾਂ ਤੇ ਵੀ ਤੁਹਾਡਾ ਇਹ ਪ੍ਰਭਾਵ ਪੈਣਾ ਜੇ। ਇਹ ਤੁਹਾਡੇ ਅੱਗੇ ਬੇਨਤੀ ਹੈਗੀ ਜੇ।
ਉਧਰ ਐਨਆਈਏ ਨੇ ਗੋਲਡੀ ਬਰਾੜ ਦੇ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਹੈ। ਗੋਲਡੀ ਬਰਾੜ ਦੇ ਸਣੇ ਦੱਸਦੇ ਕਿ 10 ਮੁਲਜ਼ਮਾਂ ਦੇ ਖਿਲਾਫ ਚਾਰਜ ਸ਼ੀਟ ਦਾਖਲ ਕੀਤੀ ਗਈ ਹੈ। ਚੰਡੀਗੜ੍ਹ ਦੇ ਵਿੱਚ ਇੱਕ ਕਾਰੋਬਾਰੀ ਦੇ ਘਰ ਤੇ ਫਾਇਰਿੰਗ ਦਾ ਕੇਸ ਹੈ, ਤਾਂ ਰੰਗਦਾਰੀ ਦੇ ਲਈ 19 ਜਨਵਰੀ ਨੂੰ ਕਾਰੋਬਾਰੀ ਦੇ ਘਰ ਤੇ ਫਾਇਰਿੰਗ ਕੀਤੀ ਗਈ ਸੀ। ਚਾਰਜ ਸ਼ੀਟ ਕੀਤੇ ਮੁਲਜ਼ਮਾਂ ਦੇ ਵਿੱਚੋਂ ਗੋਲਡੀ ਬਰਾੜ ਦੇ ਸਣੇ 2 ਫਰਾਰ ਨੇ। ਤਾਂ ਗੋਲਡੀ ਬਰਾੜ ਮਾਮਲੇ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਦੇ ਵਜੋਂ ਨਾਮਜ਼ਦ ਹੈ। ਮਾਮਲੇ ਦੇ ਵਿੱਚ ਫਰਾਰ ਦੂਜਾ ਮੁਲਜ਼ਮ ਗੋਲਡੀ ਬਰਾੜ ਦਾ ਕਰੀਬੀ ਸਾਥੀ ਗੁਰਪ੍ਰੀਤ ਸਿੰਘ ਉਰਫ ਗੋਲਡੀ ਢਿੱਲੋਂ ਹੈ, ਜਿਸ ਨੂੰ ਸਹਿ ਸਾਜ਼ਿਸ਼ਕਰਤਾ ਦੇ ਤੌਰ ਤੇ ਨਾਮਜ਼ਦ ਕੀਤਾ ਗਿਆ। ਤਾਂ ਗੋਲਡੀ ਬਰਾੜ ਤੇ ਭਾਰਤ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਅੰਜਾਮ ਦੇਣ ਦੇ ਲਈ ਇੱਕ ਅੱਤਵਾਦੀ ਗਿਰੋਹ ਬਣਾਉਣ ਦਾ ਇਲਜ਼ਾਮ ਲੱਗਿਆ ਹੈ। ਐਨਆਈਏ ਨੂੰ ਇਹ ਕੇਸ 8 ਮਾਰਚ 2024 ਨੂੰ ਚੰਡੀਗੜ੍ਹ ਪੁਲਿਸ ਤੋਂ ਟ੍ਰਾਂਸਫਰ ਕੀਤਾ ਗਿਆ ਸੀ। ਜਾਂਚ ਵਿੱਚ ਸਾਹਮਣੇ ਆਇਆ ਕਿ ਮੁਲਜ਼ਮਾਂ ਨੇ ਪੰਜਾਬ, ਚੰਡੀਗੜ੍ਹ ਅਤੇ ਹੋਰ ਸੂਬਿਆਂ ਦੇ ਵਿੱਚ ਅਮੀਰ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਰਚੀ ਸੀ। ਤਾਂ ਗੋਲਡੀ ਬਰਾੜ ਦੇ ਢੰਗ ਦੇ ਅਨੁਸਾਰ ਜਦੋਂ ਵਪਾਰੀਆਂ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਦੇ ਘਰਾਂ ਤੇ ਹਮਲੇ ਤੇ ਫਾਇਰਿੰਗ ਕੀਤੀ ਜਾਂਦੀ ਸੀ।
ਉਧਰ ਤਰਨਤਾਰਨ ਦੇ ਵਿੱਚ ਲੁਟੇਰਿਆਂ ਦੀ ਬਦਮਾਸ਼ੀ ਵੇਖਣ ਨੂੰ ਮਿਲੀ ਹੈ। ਇੱਕ ਨੌਜਵਾਨ ਤੋਂ 18,000 ਰੁਪਏ ਲੁੱਟੇ ਗਏ ਨੇ। ਨੌਜਵਾਨ ਨੂੰ ਡੰਡਿਆਂ ਦੇ ਨਾਲ ਕੁੱਟਿਆ ਗਿਆ ਹੈ। ਕੰਮ ਤੋਂ ਘਰ ਪਰਤ ਰਹੇ ਨੌਜਵਾਨ ਤੇ ਹਮਲਾ ਕੀਤਾ ਗਿਆ ਔਰ ਘਰ ਦੇ ਨੇੜੇ ਹੀ ਗਲੀ ਦੇ ਵਿੱਚ ਹਮਲਾ ਹੋਇਆ ਹੈ। ਰਾਤ ਦੇ ਕਰੀਬ 10:30 ਵਜੇ ਦੀ ਇਹ ਸਾਰੀ ਘਟਨਾ ਹੈ ਜੋ ਇਸ ਤਸਵੀਰਾਂ ਦੇ ਵਿੱਚ ਵੀ ਕੈਦ ਹੋਈ ਹੈ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਡੰਡਿਆਂ ਦੇ ਨਾਲ ਇਸ ਨੌਜਵਾਨ ਤੇ ਹਮਲਾ ਹੋਇਆ।
ਦੁਕਾਨ ਬੰਦ ਕੀਤੀ, ਤਨਖਾਹ ਲਈ ਸੀ ਦੁਕਾਨ ਤੋਂ 18,000 ਰੁਪਇਆ। ਅੰਕਲ ਨੇ ਸਾਈਨ ਵੀ ਕਰਾਏ ਮੇਰੇ ਤੋਂ। ਮੈਂ ਦੁਕਾਨ ਤੋਂ ਬਾਹਰ ਨਿਕਲਿਆ, ਮੈਨੂੰ ਲੱਗਾ ਮੇਰੇ ਮਗਰ ਮੁੰਡਾ ਕੋਈ ਖੜਾ ਵਾ। ਬਾਅਦ 'ਚ ਮੈਨੂੰ ਲੱਗਾ ਕਿ ਮੇਰਾ ਵਹਿਮ ਆ ਤੇ ਮੈਂ ਦਰਬਾਰ ਸਾਹਿਬ ਚਲ ਗਿਆ। ਦਰਬਾਰ ਸਾਹਿਬ ਮੈਂ ਘਰੇ ਆਇਆ, ਬਾਹਰ ਮੇਨ ਹਾਈਵੇ ਤੱਕ ਕੋਈ ਨਹੀਂ ਸੀਗਾ। ਜਦੋਂ ਮੈਂ ਅੰਦਰੋਂ ਗਲੀ ਦੇ ਅੰਦਰ ਐਂਟਰ ਹੋਇਆ ਨਾ, ਪਿੱਛੋਂ ਉਹਨਾਂ ਨੇ ਬੈਸਬਾਲ ਮਾਰਿਆ ਲੱਕ ਤੇ, ਬਾਅਦ 'ਚ ਉਹਨਾਂ ਨੇ ਕਿਰਪਾਨ ਮਾਰੀ ਸਿਰ 'ਚ। ਮੁੜ ਕੇ ਆਂਦੇ ਆਪਣਾ ਕੰਮ ਹੋ ਗਿਆ, ਆਜੋ ਚੱਲੀਏ। ਤੇ ਉਹਨਾਂ ਨੇ ਜੇਬ ਪਾੜ ਕੇ ਮੇਰੇ ਸਾਰੇ ਪੈਸੇ ਕੱਢ ਲਏ। ਮੋਬਾਈਲ ਲੱਭਦੇ, ਮੋਬਾਈਲ ਮੇਰੀ ਡਿੱਕੀ 'ਚ ਸੀ, ਮੋਬਾਈਲ ਨਹੀਂ ਉਹਨਾਂ ਦੇ ਹੱਥ ਲੱਗਾ, ਪੈਸੇ ਲੈ ਗਏ ਸਾਰੇ ਮੇਰੇ।
ਐਪਲੀਕੇਸ਼ਨ ਆਈ ਆ ਥਾਣੇ, ਮੁੰਡਾ ਦੇ ਕੇ ਗਿਆ ਥਾਣੇ ਵੀ ਉਹ ਜਿਹੜਾ ਇੱਥੇ ਦੁਕਾਨ ਤੇ ਕੰਮ ਕਰਦਾ, ਸਿੰਘਾਪੁਰੀਆਂ ਦੀ ਦੁਕਾਨ ਤੇ ਕੰਮ ਕਰਦਾ ਸੀ। ਉਹ ਜੋ ਘਰ ਜਾ ਰਿਹਾ ਸੀ ਤੇ ਉਹਦੇ ਉੱਤੇ ਨੌਜਵਾਨ ਸੀ ਮੋਟਰਸਾਈਕਲ ਤੇ ਇਹ ਸਕੂਟੀ ਇਹਦੀ ਘੇਰ ਕੇ ਤੇ ਇਹਦੇ ਮਤਲਬ ਇਹਦੇ ਗਲ ਪੈ ਗਏ, ਇਹਨੂੰ ਕੁੱਟਣ ਮਾਰਨ ਲੱਗ ਪਏ ਆ। ਇਹਨੇ ਰੌਲਾ ਪਾਇਆ ਤੇ ਉਹ ਭੱਜ ਗਏ ਆ। ਤੇ ਅਸੀਂ ਜਿਹੜੇ ਆ ਸਾਡਾ ਟੀਮ ਜਿਹੜਾ ਥਾਣੇਦਾਰ ਉਹ ਮੌਕੇ ਤੇ ਗਿਆ ਸੀ। ਮੌਕੇ ਤੇ ਫਿਰ ਸੀਸੀਟੀਵੀ ਕੈਮਰੇ ਵੇਖਣ ਡਏ ਆ ਤੇ ਜਲਦੀ ਤੋਂ ਜਲਦੀ ਜਿਹੜੇ ਆ ਦੋਸ਼ੀ ਜਿਹੜੇ ਆ ਇਹ ਟ੍ਰੇਸ ਕਰਕੇ ਤੇ ਇਹਨਾਂ ਦੇ ਕਾਰਵਾਈ ਕੀਤੀ ਜਾਵੇਗੀ।
ਅੱਗੇ ਵਧਾਂਗੇ ਤਾਂ ਗੱਲ ਕਰਾਂਗੇ ਮੈਡੀਕਲ ਸਟੂਡੈਂਟ ਦੀ, ਸੁਸਾਈਡ ਕਰਨ ਵਾਲੀ ਮੈਡੀਕਲ ਸਟੂਡੈਂਟ ਦੀ। ਦੱਸਦੀਏ ਕਿ ਡਿਪਰੈਸ਼ਨ ਦੇ ਵਿੱਚ ਸੀ ਸੁਸਾਈਡ ਕਰਨ ਵਾਲੀ ਮੈਡੀਕਲ ਸਟੂਡੈਂਟ। ਐਨਸਥੀਸੀਆ ਦੀ ਓਵਰਡੋਜ਼ ਦੇ ਇੰਜੈਕਸ਼ਨ ਦੇ ਨਾਲ ਉਸ ਦੀ ਮੌਤ ਹੋਈ ਹੈ। ਪਟਿਆਲਾ ਪੁਲਿਸ ਨੇ ਜਾਣਕਾਰੀ ਦਿੱਤੀ ਹੈ। ਕੱਲ ਪਟਿਆਲਾ ਦੇ ਦੱਸਦੀਏ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਸਟੂਡੈਂਟ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਸੀ। ਕੇਰਲ ਦੀ ਰਹਿਣ ਵਾਲੀ ਸੀ ਇਹ ਸੁਭਾਸ਼ਨੀ ਆਰ ਔਰ ਐਮਡੀ ਐਨਸਥੀਸੀਆ ਦੀ ਸਟੂਡੈਂਟ ਸੀ ਮ੍ਰਿਤਕ। ਤਾਂ ਦੱਸਦੀਏ ਕਿ ਸੁਸਾਈਡ ਦੀ ਖਬਰ ਸਾਹਮਣੇ ਆਉਂਦੀ ਹੈ ਔਰ ਉਸ ਤੋਂ ਬਾਅਦ ਹੁਣ ਇਹ ਖੁਲਾਸਾ ਹੋਇਆ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ।
ਵਜ੍ਹਾ ਤਾਂ ਇਹਨਾਂ ਦੇ ਪੇਰੈਂਟਸ ਦੇ ਨਾਲ ਗੱਲ ਹੋਈ ਹੈ, ਉਹ ਆ ਰਹੇ ਨੇਗੇ, ਪੂਰੀ ਗੱਲ ਉਹਨਾਂ ਨਾਲ ਗੱਲ ਕਰਕੇ ਪਤਾ ਚੱਲੇਗੀ। ਜੋ ਹੁਣ ਰੀਜ਼ਨਸ ਆਏ ਨੇ ਸਾਹਮਣੇ, ਉਹ ਮਤਲਬ ਕਿ ਮੁੱਢਲੀ ਜਾਂਚ ਤੋਂ ਪਤਾ ਚੱਲਿਆ ਵੀ ਥੋੜ੍ਹਾ ਜਿਹਾ ਡਿਪਰੈਸ਼ਨ ਦੇ ਵਿੱਚ ਸੀਗੀ, ਉਹਦੇ ਕਾਰਨ ਹੀ ਇਹਨਾਂ ਨੇ ਮਤਲਬ ਕਿ।
ਇਨਵੈਸਟੀਗੇਸ਼ਨ ਦੌਰਾਨ।
ਨਹੀਂ, ਸੁਸਾਈਡ ਨੋਟ ਨਹੀਂ ਮਿਲਿਆ।
ਸਰ, ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਆਪਾਂ ਨੂੰ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਹੀ ਆਪਾਂ ਐਕਚੁਅਲ ਟਾਈਮ ਆਫ ਸੁਸਾਈਡ ਦੱਸ ਸਕਦੇ ਹਾਂਗੇ, ਤੇ ਫਿਲਹਾਲ ਮਤਲਬ ਕਿ ਆਪਾਂ ਐਗਜ਼ੈਕਟ ਟਾਈਮ ਨਹੀਂ ਦੱਸ ਸਕਦੇ ਵੀ ਇਹਨੇ ਕਿੰਨੇ ਵਜੇ ਕੀਤਾ। ਆਪਾਂ ਨੂੰ ਹਸਪੀਟਲ ਵੱਲੋਂ ਇੰਟੀਮੇਸ਼ਨ ਸੀ। ਨਹੀਂ, ਫੰਦਾ ਨਹੀਂ ਹੈਗਾ ਜੀ। ਇਹ ਐਨਥੀਸੀਆ ਦੀ ਸਟੂਡੈਂਟ ਸੀਗੀ ਤੇ ਇਹਨੂੰ ਨੌਲੇਜ ਸੀਗੀ ਇਹਨਾਂ ਨੂੰ ਕਾਫੀ ਜ਼ਿਆਦਾ ਐਨਥੀਸੀਆ ਦੇ, ਉਹੀ ਐਨਥੀਸੀਆ ਦੇ ਨਾਲ ਹੀ ਇਹਨਾਂ ਨੇ ਆਪਣੀ ਜੀਵਨ ਲੀਲਾ ਖਤਮ ਕੀਤੀ।
ਉਧਰ ਪਟਿਆਲਾ ਦੇ ਨਵੇਂ ਬੱਸ ਸਟੈਂਡ ਤੇ ਦੇਰ ਰਾਤ ਦੋ ਬੱਸਾਂ ਨੂੰ ਅੱਗ ਲੱਗ ਗਈ ਹੈ। ਇੱਕ ਬੱਸ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਈ ਹੈ ਔਰ ਦੂਜੀ ਬੱਸ ਦਾ ਵੀ ਕਾਫੀ ਭਾਰੀ ਨੁਕਸਾਨ ਹੋਇਆ ਹੈ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਲੱਗ ਸਕਿਆ ਹੈ। ਤਾਂ ਪੀਆਰਟੀਸੀ ਦੀਆਂ ਇਹ ਦੋ ਬੱਸਾਂ ਨੇ ਜਿਨ੍ਹਾਂ ਨੂੰ ਭਿਆਨਕ ਅੱਗ ਲੱਗ ਗਈ ਔਰ ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ। ਦੱਸ ਦਈਏ ਕਿ ਪਟਿਆਲਾ ਦਾ ਨਵਾਂ ਬੱਸ ਸਟੈਂਡ, ਜਿੱਥੇ ਕਿ ਇਹ ਬੱਸਾਂ ਖੜੀਆਂ ਸਨ ਔਰ ਉਸ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਈਆਂ ਨੇ ਦੋਵੇਂ ਬੱਸਾਂ। ਜਿਹੜੀ ਹੈ ਉਸ ਤੋਂ ਵੀ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਹੈ। ਤਾਂ ਅੱਗ ਬੁਝਾਉਣ ਤੋਂ ਬਾਅਦ ਬੱਸਾਂ ਦਾ ਕੁਝ ਵੀ ਬਾਕੀ ਨਹੀਂ ਰਿਹਾ ਜਾਂ ਕਹਿ ਲਈਏ ਕਿ ਪੂਰੀ ਤਰ੍ਹਾਂ ਦੇ ਨਾਲ ਕੰਡਮ ਹੋ ਚੁੱਕੀਆਂ ਨੇ।
ਵਜ੍ਹਾ ਤਾਂ ਇਹਨਾਂ ਦੇ ਪੇਰੈਂਟਸ ਦੇ ਨਾਲ ਗੱਲ ਹੋਈ ਹੈ, ਉਹ ਆ ਰਹੇ ਨੇਗੇ, ਪੂਰੀ ਗੱਲ ਉਹਨਾਂ ਨਾਲ ਗੱਲ ਕਰਕੇ।